ਕਦੇ ਵੀ ਕარი ਮੇਰੇ ਮੂੰਹ ਕਦੇ ਭਾਸ਼ਣ ਜਾ ਕੇ ਤੇ ਪ੍ਰੈਸ ਕਾਨਫਰੈਂਸ ਮੇਰੇ ਮੂੰਹ ਸੁਣੇ ਕਿ ਖਜ਼ਾਨਾ ਖਾਲੀ ਹੈ। ਨਾ ਕਿਉਂ ਖਾਲੀ ਹੈ ਭਾਈ ਲੋਕਾਂ ਵਾਸਤੇ ਕਦੇ ਖਜ਼ਾਨਾ ਨਹੀਂ ਖਾਲੀ ਹੁੰਦਾ ਬੰਦੇ ਦੀ ਨੀਅਤ ਖਾਲੀ ਹੁੰਦੀ ਹੈ। ਇਹਨਾਂ ਦੀ ਨੀਤਾਂ ਖਾ ਖੋਖਾ ਖਾਲੀ ਸੀਗੇ। ਉਹਨਾਂ ਕਦੇ ਕਹੇ ਹੀ ਨਹੀਂ ਵੀ ਖਜ਼ਾਨਾ ਭਰਿਆ ਹੋਇਆ ਹੈ। ਖਜ਼ਾਨਾ ਖਾਲੀ। ਜਿਹੜਾ ਆਉਂਦਾ ਸੀ ਖਜ਼ਾਨਾ ਖਾਲੀ ਹੈ। ਖਜ਼ਾਨਾ ਖਾਲੀ ਹੈ। ਮੈਂ ਕਿਹ ਜਿਹੜਾ ਹੈ ਹੀ ਖਾਲੀ ਉਹਨੂੰ ਖਜ਼ਾਨਾ ਕੋ ਕਹਿੰਦੇ ਉਹਨੂੰ ਪੀਪਾ ਕਹੋ। ਖਾਲੀ ਨੂੰ ਖਜ਼ਾਨਾ ਕਿਵੇਂ ਕਹਦਾਂਗੇ ਫਿਰ ਪਰ। ਸੁਰੇਸ਼ ਕਰਕੇ ਜੇ ਤੁਹਾਨੂੰ ਲੱਗਦਾ ਦੇਖੋ ਇਹ ਕੀ ਕਰਦੇ ਐ ਇੱਕ ਇਹ ਭਾਜਪਾ ਦਾ ਖਾਸ ਤੌਰ ਖੋਹਦੇ ਐ ਵੀ ਇਹਨੂੰ ਇਹਦੇ ਐਮਐਲਏ ਤੋੜ ਲਓ ਇਹਦੇ ਐਮਪੀ ਤੋੜ ਲਓ ਇਹਨੂੰ ਪੈਸੇ ਦੇ ਦਿਓ ਲਾਲਚ ਦੇ ਦਿਓ ਆ ਚੰਡੀਗੜ੍ਹ ਕੀ ਹੋਇਆ ਦੇਖਿਆ ਤੁਸੀਂ ਚੰਡੀਗੜ੍ਹ ਦੇ ਮੇਰ ਦੀਆਂ ਵੋਟਾਂ ਕਿਵੇਂ ਗਿਣੀਆਂ ਸੀ ਦੇਖਿਆ 36 ਵੋਟਾਂ ਗਿਣੀਆਂ 36 ਤੇ ਵੋਟਾਂ ਕਿਵੇਂ ਗਿੜ ਰਿਆ ਸੀ ਉਹ ਜਿਹੜਾ ਇਹਨਾਂ ਦਾ ਅਫਸਰ ਸੀਗਾ ਇਹਨਾਂ ਦਾ ਅਬਸਾ ਕਰਦੇ ਨੇ ਬਰਕਰਾਰ ਹੀ ਸੀਗਾ ਭਾਜਪੀ ਦਾ ਵੋਟ ਕਾ ਆਲੜ ਕੈਮਰੇ ਲੱਗੇ ਹੋਏ ਨੇ ਉਹ ਫਿਰ ਐ ਹੁੰਦਾ ਨਾ 100 ਦਿਨ ਚੋਰ ਦਾ ਇੱਕ ਦਿਨ ਸਾਧ ਦਾ ਕਿਤੇ ਉਸ ਉਹ ਦਿਨ ਸਾਧ ਦਾ ਸੀ ਕਿਤੇ ਗੁਦਰਤੀ ਐਂ ਵੋਟਾਂ ਐ ਕਰਕੇ ਖਰਾਬ ਬੋਟ ਤੇ ਨਾ ਕਾਟਾ ਮਾਰ ਕੇ ਖਰਾਬ ਕਰਕੇ ਨਾਲੇ ਐਂ ਦੇਖਦੇ ਸੀ ਕੈਮਰਾ ਤਾਂ ਚੱਲਦਾ ਐਨਾ ਵਧੀਆ ਵੀ ਐਕਟਰ ਹੈ ਨਹੀਂ ਸੀ ਉਹ ਉਹ ਤੋਂ ਗੱਲ ਬਣੀ ਨਹੀਂ ਐਂ ਕਰਕੇ ਉਹ 36 ਵੋਟਾਂ ਚੋਂ 8 ਵੋਟਾਂ ਕੈਨਸਲ ਕਰਤੀਆਂ 8 ਦੀਆਂ 8 ਆਮਾ ਦੀ ਪਾਰਟੀ ਦੀਆਂ ਜੋ 8 ਪੈਂਦੀਆਂ ਨੇ ਸਾਡਾ ਮੇਅਰ ਬਣਦਾ ਅਸੀਂ ਸੁਪਰੀਮ ਕੋਰਟ ਚਲੇ ਗਏ ਚੀਫ ਜਸਟਿਸ ਆਫ ਇੰਡੀਆ ਨੇ ਬੁਲਾਇਆ ਕਹਿੰਦੇ ਆ ਜਾ ਤੂੰ ਐ ਕਿਉਂ ਲਾਇਆ ਸੀ ਮੋਰਾ ਕਹਿੰਦੇ ਉਹ ਖਰਾਬ ਸੀ ਪਹਿਲੀ ਤਾਂ ਲਾਈਆਂ ਸੀ ਮੈਂ ਉਹਨਾਂ ਤੇ ਕਹਿੰਦਾ ਲਿਆ ਕੱਢ ਕੇ ਦਿਖਾ ਉਸੇ ਤੋਂ ਗਣਵਾਈਆਂ ਕਹਿੰਦਾ ਦੇਖ ਕੀ ਖਰਾਬੀ ਐ ਚ ਚੱਲ ਗਿਆ ਨਾ ਉੱਥੇ ਡਿਕਲੇਅਰ ਕੀਤਾ ਕਿ ਮੇਅਰ ਚੰਡੀਗੜ੍ਹ ਦਾ ਆਮਾ ਦੀ ਪਾਰਟੀ ਦਾ ਹੋਊਗਾ ਐ ਹੁੰਦਾ ਓ ਯਾਰ ਤੁਸੀਂ ਜਿੱਤ ਲੋ ਵੋਟਰਾਂ ਹੀ ਜਿੱਤ ਲੋ ਕਦੋਂ ਅਸੀਂ ਫਤਵਾ ਮੋਦੀ ਸਾਹਿਬ ਨੂੰ ਫਤਵਾ ਮਿਲਿਆ ਸਿਰ ਮੱਥੇ ਆ ਜੀ ਇਹ ਕਿਹੜੀ ਗੱਲ ਹੈ ਲੋਕਾਂ ਦਾ ਫਤਵਾ ਤੁਸੀਂ ਵੋਟਰਾਂ ਹੀ ਜਿੱਤ ਲੋ ਆ ਗਿਣਤੀਆਂ ਮਿੰਟੀਆਂ ਰਹੀ ਤਾਂ ਨਾ ਜਿੱਤੋ ਨਾ ਕਿ ਉਹਦੀਆਂ ਵੋਟਾਂ ਕੱਟ ਦੋ ਇਹਦੀਆਂ ਗਿਣ ਲਓ ਇਹਦੀਆਂ ਕਢਾ ਦੋ ਇਹਦੀਆਂ ਹਟਾ ਦੋ ਇਹਦੀਆਂ ਕੈਨਸਲ ਕਰ ਦੋ ਇਹ ਤਾਂ ਗਲਤ ਹੋ ਗਿਆ ਨਾ ਜੀਵਨ ਰੁੱਖ ਨੂੰ ਹੱਥੀ ਜੀਵਨ ਰੁੱਖ ਨੂੰ ਹੱਥੀ ਟੱਕੇ ਨਾ ਮਾਰੋ ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ ਗਰੀਬ ਦਾ ਬਾਲ ਖਿਡਾਉਣੇ ਦੇਂਦਾਏ ਤੱਕ ਕੀ ਹੋਇਆ ਆਪੇ ਤੁਰ ਜਾਵੇਗਾ ਤੱਕੇ ਨਾ ਮਾਰੋ ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ ਘਟੋ ਘਟ ਦੁੱਖੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ ਇਹ ਦੁੱਖੀਆਂ ਨਾਲ ਯੱਕੇ ਮਾਰਨ ਦੀ ਆਤਾ ਪੈ ਗਈ ਨਾ ਪਰ ਕੋਈ ਗੱਲ ਨਹੀਂ ਕਈ ਵਾਰੀ ਦੁੱਖੀ ਕੰਮ ਆਉਂਦੀ ਏ ਉਦੋਂ ਮੈਂ ਕਹਿੰਦੇ ਆ ਨਾ ਕਿ ਲੱਖ ਰੁਪਈਆ ਜਿਹੜਾ ਉਹਦੇ ਬਾਰੇ ਕਿਹਾ ਕਿਸੇ ਨੇ ਕਹਿੰਦਾ ਵੀ ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬੈਂਦਾ ਮੰਨੇ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ ਪਰ ਜਰਾ ਸੋਚ ਕੇ ਦੇਖੋ ਜੇ ਲੱਖ ਚ ਰੁਪਈਆ ਕੱਢ ਦੀ ਉਹ ਵੀ ਲੱਖ ਨਹੀਂ ਰਹਿੰਦਾ ਉਹ ਵੀ ਨਾ 99999 ਬਣ ਜਾਂਦਾ ਫਿਰ ਇਸ ਕਰਕੇ ਰੁਪਈਏ ਦੀ ਵੀ ਵੈਲਿਊ ਹੈ ਵੈਲਿਊ ਹੈ ਹਰ ਬੰਦੇ ਦੀ ਵੈਲਿਊ ਹੈ ਵੋਟਰ ਕਾਰਡ ਜਿਹੜਾ ਤੁਹਾਡੇ ਕੋਲ ਹੈਗਾ ਨਾ ਸ਼ਹੀਦ ਆਜ਼ਮ ਭਗਤ ਸਿੰਘ ਲਾਲਾ ਲਾਜਪਤ ਰਾਏ ਜੀ ਮਦਨ لال ਢੀਂਗਰਾ ਹੋਰੀ ਚੰਦਰ ਸ਼ਕਰ ਯਾਦ ਹੋ ਰਹੇ ਨੇ ਖੂਨ ਨਾਲ ਲਿਖਿਆ ਹੋਇਆ ਉਹ ਉਹਨਾਂ ਨੇ ਲੈ ਕੇ ਦਿੱਤਾ ਵੋਟਰ ਕਾਰਡ ਆਪਾਂ ਨੂੰ ਐਵੇਂ ਨਫੜਾ ਦੇ ਕਰੋ ਇੱਧਰ ਉੱਧਰ ਉਦੀ ਕੀਮਤ ਸਮਝਿਓ ਚੰਗੇ ਬੰਦਿਆਂ ਨੂੰ ਚੁਣੋ ਤਾਂ ਤੁਹਾਨੂੰ ਪੈਸੇ ਲੈ ਕੇ ਵੋਟ ਪਾਉਣੀ ਇੱਕ ਵਾਰੀ ਪੈਸੇ ਲੈ ਲੈਣਗੇ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦ ਲੂ 5 ਸਾਲ ਤੁਹਾਨੂੰ ਵੇਚੂ ਆ ਹੁਣ ਤੁਸੀਂ ਬਿਜਲੀ ਦੇ ਬਿੱਲ ਨੇ ਇਹਦਾ 5000 ਆਉਂਸੀ ਕਿ 7000 ਆਉਂਸੀ ਦੇਖਿਆ ਫਿਰ 90% ਘਰਾਂ ਨੂੰ ਬਿਜਲੀ ਫਰੀ ਆਉਂਦੀ ਆ ਆਉਂਦੀ ਆ ਨਾ ਉਹੀ ਤਾਰਾਂ ਨੇ ਉਹੀ ਪਲੱਗ ਨੇ ਉਹੀ ਜੈਂਪਰ ਨੇ ਉਹੀ ਟਰਾਂਸਫਰ ਨੇ ਹੁਣ ਕਿਵੇਂ ਆਉਂਦੀ ਆ ਆਉਂਦੀ ਹੈ ਬਿਜਲੀ ਫਰੀ ਸਾਨੂੰ ਕਰਨੀ ਆਉਂਦੀ ਹੈ ਦਿੱਲੀ ਚ ਕੀਤੀ ਹੈ ਨੀਅਤ ਸਾਫ ਹੈ ਅਸੀਂ ਬਿਜਲੀਆਂ ਤੋਂ ਪੈਸੇ ਨਹੀਂ ਖਾਂਦੇ ਕੰਪਨੀਆਂ ਵਾਲਿਆਂ ਤੋਂ ਅਸੀਂ ਆਪਣੀ ਕੋਲੇ ਦੀ ਖਾਨ ਚਲਾ ਲਈ ਚਾਰਖੰਡਾ ਵਾਲੀ ਪੰਜਾਬ ਦੀ 2015 ਤੋਂ ਬੰਦ ਪਈ ਸੀ 2022 ਚ ਆ ਕੇ ਚਲਾਈ ਹੈ ਜੀ ਪਛਵਾੜਾ ਕੋਲ ਮਾਈਨ ਹੈ ਪਛਵਾੜਾ ਉੱਥੇ ਇੱਕ ਸ਼ਹਿਰ ਹੈ ਉੱਥੇ ਕੋਲਾ ਨਿਕਲਦਾ ਹੈ ਉੱਥੇ ਪੰਜਾਬ ਦੀ ਕੋਲੇ ਦੀ ਖਾਨ ਹੈ ਪਹਿਲਾਂ ਬੰਦ ਕਰ ਰੱਖੀ ਸੀ ਕਿਉਂਕਿ ਪ੍ਰਾਈਵੇਟ ਤੋਂ ਲੈਂਦੇ ਸੀ ਪੈਸੇ ਲੈਂਦੇ ਸੀ ਅਸੀਂ ਆਪਣੀ ਖਾਨ ਚਲਾ ਲਈ ਤਾਂ ਹੀ ਉਹ ਥਰਮਲ ਪਲਾਂਟ ਕੀਤੇ ਆਪਾਂ ਗੋਇੰਦਵਾਲ ਸਾਹਿਬ ਵਾਲਾ ਜਿਹਦਾ ਨਾਮ ਸ੍ਰੀ ਗੁਰੂ ਅਮਰਦਾਸ ਜੀ ਦੇ ਨਾਂ ਤੇ ਰੱਖਿਆ ਹੈ ਸ੍ਰੀ ਗੁਰੂ ਅਮਰਦਾਸ ਜੀ ਦੀ ਜ਼ਿੰਦਗੀ ਸਲਤਨਪੁਰ ਕਪੜਾ ਗੋਇੰਦਵਾਲ ਸਾਹਿਬ ਵਿਤੀ ਹੈ ਜਿੱਥੇ ਉਹਨਾਂ ਨੇ ਸੱਤੀ ਪ੍ਰਥਾ ਖਤਮ ਕੀਤੀ ਸੀ ਲੰਗਰ ਪ੍ਰਥਾ ਸ਼ੁਰੂ ਕੀਤੀ ਸੀ ਸੋ ਉਥੇ ਆਪਾਂ ਜਿਹੜਾ ਕੋਲਾ ਆਪਣੇ ਕੋਲੇ ਆਵੇਂ ਤੇ ਹੁਣ ਬਿਜਲੀ ਇੰਡਸਟਰੀ ਵਾਲੀ ਬਿਜਲੀ ਵੀ ਹੁਣ ਸਸਤੀ ਹੋਊਗੀ ਕਿਉਂਕਿ ਘਰਾਂ ਵਾਲੀ ਤਾਂ ਹੋਊਗੀ ਨਾ ਹੁਣ ਇੰਡਸਟਰੀ ਵਾਲੀ ਵੀ ਸਸਤੀ ਕਰਾਂਗੇ ਜੇ ਇੰਡਸਟਰੀ ਵਾਲੀ ਸਸਤੀ ਕਰਤੀ ਸਾਰਾ ਬੱਦੀ ਸਾਰਾ ਮੱਧ ਪ੍ਰਦੇਸ਼ ਇੱਥੇ ਆ ਜਾਊਗਾ ਇੱਥੇ ਫੈਕਟਰੀਆਂ ਲੱਗਣਗੀਆਂ ਸਾਡੇ ਈਆਂ ਪੁੱਤਾਂ ਨੂੰ ਕੰਮ ਮਿਲੂਗਾ ਪੁਲਿਸ 'ਚ ਭਰਤੀਆਂ ਚੱਲ ਰਹੀਆਂ ਨੇ ਖੇਡਾਂ ਵਾਲਿਆਂ ਨੂੰ ਪੈਸੇ ਮਿਲ ਰਹੇ ਨੇ ਸੋ ਸਾਡੇ ਵੱਲੋਂ ਕੋਈ ਕਮੀ ਨਹੀਂ ਜੇ ਤੁਹਾਨੂੰ ਲੱਗਦਾ ਹੈ ਕਿ ਯਾਰ ਆਪਣੇ ਵਰਗੇ ਨਹੀਂ ਪਹਿਲਾਂ ਇੱਥੇ ਕਦੇ ਮੁੱਖ ਮੰਤਰੀ ਆਇਆ ਹੈ ਕਦੇ ਕਦੇ ਇੱਥੇ ਆਇਆ ਨੌ ਜੀ ਨੇੜੇ ਤੋਂ ਜਿੱਥੇ ਜਾਣਾ ਮੈਂ ਸਟੇਟ ਸੈਕਟਰੀ ਸਭ ਤੋਂ ਪਹਿਲਾਂ ਇਹ ਕਹਿੰਦਾ ਪਹਿਲੀ ਵਾਰ ਹੋਇਆ ਜੀ ਕਿ ਮੁੱਖ ਮੰਤਰੀ ਆਏ ਨੇ ਮੈਂ ਕਿਹਾ ਪਹਿਲਾਂ ਤਾਂ ਕਿਤੇ ਗਈ ਹੀ ਨਹੀਂ ਯਾਰ ਉਹ ਕਿਤੇ ਨਹੀਂ ਜਾਂਦੇ ਸੀ ਕਹਿੰਦੇ ਨਾ ਪ੍ਰੋਟੋਕੋਲ ਹੈ ਮੁੱਖ ਮੰਤਰੀ ਨਹੀਂ ਜਾਂਦਾ ਹੁੰਦਾ ਕਿਉਂ ਨਹੀਂ ਜਾਂਦਾ ਹੁੰਦਾ ਤੇ ਮੈਂ ਵੀ ਇਹ ਵੀ ਕਹਤਾ ਮੈਂ ਮੈਂ ਕਹਿਆ ਵੀ ਹੁਣ ਘਰ ਘਰ ਜਾਇਆ ਕਰੋ ਕੰਮ ਕਰਾਉਣ ਜਦੋਂ ਅਸੀਂ ਵੋਟਾਂ ਮੰਗਣ ਆਉਨੇ ਆ ਉਹ ਤਾਂ ਘਰ ਘਰ ਆ ਜਾਨੇ ਅਸੀਂ ਡੋਰ ਟੂ ਡੋਰ ਦੇ ਵੋਟਾਂ ਮੰਗ ਕੇ ਜਦੋਂ ਜਿੱਤ ਜਾਂਦੇ ਆ ਉਹ ਕਹਿੰਦੇ ਚੰਡੀਗੜ੍ਹ ਆ ਜਾਓ ਚੰਡੀਗੜ੍ਹ ਜਾਣਾ ਸੌਖਾ ਜੀ ਘਟੋ ਘਟ 5-7000 ਰੁਪਏ ਦਾ ਖਰਚਾ ਹੈ RAM NAU ਫਿਰ ਉੱਥੇ ਗਾਂਜੇ ਦਫ਼ਤਰ ਚ ਕੋਈ ਕੰਮ ਨਾ ਹੋਵੇ ਅਗਲਾ ਘੇੜਾ ਤਾਂ ਫਿਰ ਹੋਰ 5-7000 ਹੋ ਗਿਆ ਬਜਾਏ ਉਸਦੇ ਤੁਹਾਡੇ ਕੰਮ ਜਲੰਧਰ ਹੋਣ ਅਸੀਂ ਬਿਜ਼ਨਸ ਦੇ ਇੰਡਸਟਰੀ ਜਿਹੜੇ ਕੰਮ ਨੇ ਜਾਂ ਐਨਓਸੀਆ ਨੇ ਉਹਨਾਂ ਦਾ ਇੱਕ ਸੈਂਟਰ ਜਲੰਧਰ ਬਣਾਉਣ ਲੱਗਿਆ ਤਾਂ ਕਿ ਅੰਮ੍ਰਿਤਸਰ ਵਾਲੇ ਵੀ ਇੱਥੇ ਆ ਜਾਣ ਇੱਥੇ ਨਾਲ ਗੁਰਦਾਸਪੁਰਾ ਜਲੰਧਰ ਤੋਂ ਕੰਮ ਕਰਾਉ ਉਹ ਆਪਣੇ 10 20 ਕਿਲੋਮੀਟਰ ਜਲੰਧਰ ਇੱਥੋਂ ਜਾਓ ਚੰਡੀਗੜ ਚੰਡੀਗੜੋਂ ਆਓ ਜੇ ਕਿਹੜਾ ਦਵਾਰੇ ਵੱਜ ਗਿਆ ਪਤਾ ਨਹੀਂ ਉੱਥੇ ਰਹਿਣਾ ਪੂਤੀ ਪਤਾ ਨਹੀਂ ਕਿਤੇ ਕਿੰਨਾ ਖਰਚ ਆਊਗਾ ਕਿਉਂ ਆਊਗਾ ਬਈ ਵਪਾਰੀ ਹੈ ਵਪਾਰੀ ਜਿਹੜਾ ਆਪਦਾ ਕੰਮ ਕਰਦਾ ਹੈ ਸਰਕਾਰ ਨੂੰ ਟੈਕਸ ਦਿੰਦਾ ਹੈ ਰੋਜ਼ਗਾਰ ਦਿੰਦਾ ਹੈ ਤੁਸੀਂ ਕਿਉਂ ਉਹਨੂੰ ਚੋਰ ਕਹੋ ਸਮਝਦੇ ਹੋ ਉਹਨੂੰ ਸੋ ਅਸੀਂ ਤੁਹਾਡੇ ਸਾਰੇ ਵਰਗਾਂ ਦੀ ਅਸੀਂ ਕਦਰ ਕਰਾਂਗੇ ਸਹੂਲਤਾਂ ਬਰਾਬਰ ਦੀਆਂ ਮਿਲਣਗੀਆਂ ਜੇ ਮਜ਼ਦੂਰ ਤਰੱਕੀ ਕਰੂਗਾ ਕਿਸਾਨ ਤਰੱਕੀ ਕਰੂਗਾ ਦੁਕਾਨਦਾਰ ਤਰੱਕੀ ਕਰੂਗਾ ਛੋਟਾ ਵਪਾਰੀ ਤਰੱਕੀ ਕਰੂਗਾ ਵੱਡਾ ਵਪਾਰੀ ਤਰੱਕੀ ਕਰੂਗਾ ਸਾਈਕਲ ਹੈ ਸਾਰਾ ਇੱਕ ਤਾਂ ਸਾਰਾ ਸਮਾਜ ਤਰੱਕੀ ਕਰੂਗਾ ਔਰ ਜਿੱਦੋਂ ਤਰੱਕੀ ਹੋਗੀ ਪੰਜਾਬ ਨੰਬਰ 1 ਸੂਬਾ ਬਣੂਗਾ ਔਰ ਜਦੋਂ ਪੰਜਾਬ ਨੰਬਰ ਸੂਬਾ ਬਣੂਗਾ ਨਾ ਉਦੋਂ ਫਿਰ ਦੇਸ਼ ਨੰਬਰ 1 ਬਣੂਗਾ ਦੁਨੀਆ 'ਚ ਪੰਜਾਬ ਤੋਂ ਬਿਨਾ ਨਹੀਂ ਬਣ ਸਕਦਾ ਸੋ ਸਾਨੂੰ ਪੰਜਾਬ ਵਾਲਿਆਂ ਨੂੰ ਸਾਨੂੰ ਸਾਡੇ ਮਾਲਵੇ 'ਚ ਕਹਿੰਦੇ ਬਿੰਡੀ ਵਾਲਾ ਜਿਹੜਾ ਰੱਸਾ ਕਸ਼ੀ ਦਾ ਮੈਚ ਹੁੰਦਾ ਨਾ ਜਿਹੜਾ ਸਭ ਤੋਂ ਮੂਰੇ ਲੱਗਿਆ ਹੁੰਦਾ ਜਿਹਦੇ ਲੱਕ ਤੇ ਬੰਨੇ ਹੁੰਦਾ ਉਹਨੂੰ ਬਿੰਡੀ ਵਾਲਾ ਕਹਿੰਦੇ ਨੇ ਪੰਜਾਬ ਮੂਰੇ ਲੱਗਣ ਵਾਲਾ ਚਾਹੇ ਯਾਦੀ ਦੀ ਲੜਾਈ ਹੋਵੇ ਚਾਹੇ ਹਰੀ ਕ੍ਰਾਂਤੀ ਹੋਵੇ ਚਾਹੇ ਜਿਹੜੇ ਮਰਜ਼ਾ ਕੋਈ ਮਰਜ਼ੀ ਕੋਈ ਨਵੀਂ ਕ੍ਰਾਂਤੀ ਹੋਵੇ ਪੰਜਾਬ ਸਭ ਤੋਂ ਪਹਿਲਾਂ ਮੂਰੇ ਲੱਗਦਾ ਸੋ ਆਪਾਂ ਪੰਜਾਬ ਦੀ ਗਰਦਨ ਚੁੱਕਣੀ ਨਹੀਂ ਦੇਣੀ ਇਹਨਾਂ ਦੇ ਆ ਜਿਹੜੇ ਫਿਰਦੇ ਨੇ ਉਹ ਨਾਲ ਤਾਂ ਹਾਰੇ ਹੋਏ ਨੇ ਦੋ ਤਿੰਨ ਤਾਂ ਸਿੱਧੂ ਮੁਜੀਠੀਆ ਇਹ ਤਾਂ ਹਾਰੇ ਹੋਏ ਨੇ ਹੈਨਾ ਤੇ ਸੁਖਵੀਰ ਵੱਲ ਹੋਰਾਂ ਨੂੰ ਇਹ ਨਹੀਂ ਪਤਾ ਜਿੱਤੇ ਕਿੱਥੋਂ ਆਏ ਆ ਹਨਾ ਤੇ ਇਹ ਤਾਂ ਭੁੱਲੇ ਫਿਰਦਾ મતલਬ ਤੁਸੀਂ ਇਹ ਦੇਖ ਲਓ ਵੀ ਕਮਲੇ ਹੀ ਹੋਏ ਫਿਰਦੇ ਨੇ ਕੰਧਾਂ 'ਚ ਵੱਜਦੇ ਫਿਰਦੇ ਨੇ ਹਜੇ ਤਾਂ 2 ਸਾਲ ਹੀ ਹੋਏ ਨੇ ਜਿੱਤੇ ਚੌਥਾ ਸਾਲ ਲੱਗ ਗਿਆ ਤਾਂ ਸੜਕਾਂ ਤੇ ਆ ਕੇ ਲੋਕਾਂ ਦੇ ਡਲੇ ਮਾਰ ਲੱਗ ਜਾਣਗੇ ਤਾਂ ਇੰਨਾ ਹਾਲਤ ਖਰਾਬ ਹੈ ਨਾ ਦੀ ਸੋ ਇਸ ਕਰਕੇ ਮੈਂ ਤਾਂ ਇਹ ਕਹਿਣਾ ਕਿ ਆਪਣੇ ਵੱਲੋਂ ਤਾਂ دریا ਵੱਡੇ ਘਰ ਜਾਂਦਾ ਹੈ ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ ਗਰਦਨ ਸਿੱਧੀ ਰੱਖਣ ਦਾ ਮੁੱਲ ਤਾਂ ਰਹਿਆ ਜਨਾਬ ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ ਸੋ ਪੰਜਾਬ ਦੀ ਗਰਦਨ ਕਦੇ ਝੁਕੜਨੀ ਦੇਣੀ ਪੰਜਾਬ ਦੀ ਗਰਦਨ ਉੱਚੀ ਰੱਖਣੀ ਹੈ ਜੇ ਤੁਹਾਨੂੰ ਲੱਗਦਾ ਹੈ ਸਾਡੇ ਵਰਗੇ ਨੇ ਸਾਡੇ ਜਵਾਕ ਨੇ ਸਾਡੀ ਧੀਆ ਪੁੱਤ ਨੇ ਤੇ ਸਾਡੇ ਹੱਕ ਦੀਆਂ ਗੱਲਾਂ ਕਰਦੇ ਨੇ ਤਾਂ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਸਾਡੀ ਟੀਮ ਦਾ ਹੌਸਲਾ ਵਧਾ ਦਿਓ ਇਨਕਲਾਬ ਇਨਕਲਾਬ ਬੋਲੇ ਸੋਨਿਹਾਲ ਬਹੁਤ ਬਹੁਤ ਧੰਨਵਾਦ ਤੁਸੀਂ ਇਹਨੇ ਪਿਆਰ ਸਤਿਕਾਰ ਨਾਲ ਸੁਣਿਆ ਜਿਉਂਦੇ ਵਾਸਤੇ